ਜੇਕਰ ਤੁਸੀਂ ਵੀ ਸੜਕਾਂ ਦੇ ਉੱਤੇ ਅੰਨ੍ਹੇਵਾਹ ਚਲਾਉਂਦੇ ਹੋ ਗੱਡੀਆਂ, ਤਾਂ ਫਿਰ ਇਸ ਖਬਰ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ। ਦੇਖਿਓ ਕਿਤੇ ਠੰਡ ਦੇ ਵਿੱਚ ਤੁਹਾਨੂੰ ਕੋਈ ਛਿੱਤਰਾਂ ਦੇ ਨਾਲ ਗਰਮ ਨਾ ਕਰ ਦੇਵੇ। ਮਾਮਲਾ ਲੁਧਿਆਣਾ ਦੇ ਥਾਣਾ ਮਾਡਲ ਟਾਊਨ ਅਧੀਨ ਪੈਂਦੇ ਇਲਾਕਾ ਤੋਂ ਸਾਹਮਣੇ ਆਇਆ, ਜਿੱਥੇ ਉਸ ਵੇਲੇ ਵੱਡਾ ਹੰਗਾਮਾ ਹੋ ਗਿਆ ਜਦੋਂ ਦੋ ਗੱਡੀਆਂ ਦੀ ਅਚਾਨਕ ਟੱਕਰ ਹੋ ਗਈ, ਤਾਂ ਗੱਡੀ ਚਾਲਕਾਂ ਵੱਲੋਂ ਉਤਰ ਕੇ ਇੱਕ ਦੂਸਰੇ ਗੱਡੀ ਚਾਲਕ ਦੇ ਉੱਪਰ ਹਮਲਾ ਕਰ ਦਿੱਤਾ ਹੈ ਤੇ ਮੌਕੇ ਤੇ ਚਪੇੜਾਂ ਵੀ ਮਾਰੀਆਂ। ਆਓ ਵੀਡੀਓ ਤੇ ਨਜ਼ਰ ਮਾਰਦੇ ਹਾਂ।
ਫਿਰ ਗੱਡੀ ਇੱਧਰ ਮੁੜਦੀ ਪਈ ਹੈ, ਫਿਰ ਗੱਡੀ ਮੁੜੀ, ਫਿਰ ਬਰਾਬਰ ਗੱਡੀ ਲਾਉਂਗਾ, ਲਾਉਂਗਾ। ਬੁਲਾ ਇਹਨੂੰ, ਬੁਲਾਣਾ ਕਿਹੜਾ ਤੇਰਾ ਬੰਦਾ? ਬੁਲਾ ਕਿਹੜੇ ਬੁਲਾਣੇ ਨੂੰ? ਬੁਲਾ ਕੇ ਮੈਂ ਪਰ ਜ਼ਿਆਦਾ ਖੜੇ ਤੇਰੇ ਕੋਲੋਂ, ਮੈਂ ਤੈਨੂੰ ਦੱਸਾਂ।
ਪੁੱਲ ਉਤਰਦੇ ਜਿਹੜਾ
ਮੌਕੇ ਦੇ ਉੱਤੇ ਖੜੇ ਲੋਕਾਂ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ। ਦੋਵਾਂ ਨੇ ਇੱਕ ਦੂਸਰੇ ਦੇ ਉੱਪਰ ਗੰਭੀਰ ਇਲਜ਼ਾਮ ਲਗਾਏ ਨੇ। ਤਾਂ ਆਓ ਅਸੀਂ ਦੋਨਾਂ ਇਹਨਾਂ ਗੱਡੀਆਂ ਦੇ ਮਾਲਕਾਂ ਦੇ ਬਿਆਨ ਵੀ ਸੁਣ ਲੈਂਦੇ ਹਾਂ।
ਸਰ, ਮੈਂ ਇੰਡੀਕੇਟਰ ਦਿੱਤਾ ਹੋਇਆ, ਗੱਡੀ ਟਰਨ ਹੋ ਰਹੀ ਹੈ, ਤੁਸੀਂ ਉੱਤੋਂ ਸਾਈਡ ਲਿਆ ਕੇ, ਪਤਾ ਹੈ ਗੱਡੀ ਮੁੜ ਰਹੀ ਹੈ, ਤੁਸੀਂ ਉੱਤੋਂ ਲਿਆ ਕੇ ਅੱਗੋਂ ਕੱਟੋਗੇ ਤਾਂ ਗੱਡੀ ਲੱਗੇਗੀ। ਮੇਰੀ ਕੀ ਗਲਤੀ ਹੈ? ਉੱਤੋਂ ਮਾਰਨ ਦਾ ਕੀ ਮਤਲਬ ਹੈਗਾ? ਗੱਲ ਮੂੰਹ ਨਾ ਕਰੋ ਜਿਹੜੀ ਕਰਨੀ ਹੈ। ਮਾਰਨ ਦਾ ਤਾਂ ਕੋਈ ਹੱਕ ਨਹੀਂ ਹੈਗਾ। ਇਹਨਾਂ ਨੇ ਬੜੀ ਬੁਰੀ ਤਰ੍ਹਾਂ ਮਾਰਿਆ ਮੈਨੂੰ।
ਉਹ ਕਹਿੰਦੇ ਰੋਕਣ ਦੇ ਯਤਨ ਕੀਤੇ, ਗੱਡੀ ਦਾ ਨੁਕਸਾਨ ਹੋਇਆ।
ਭਾਜੀ, ਅਗਰ ਮੇਰੀ ਗੱਡੀ ਅੱਗੇ ਹੈ, ਤੁਸੀਂ ਉੱਤੋਂ ਲਿਆ ਕੇ ਕੱਟੋਗੇ ਤਾਂ ਹੁਣ ਇਹਦੇ 'ਚ ਮੇਰੀ ਕੀ ਗਲਤੀ ਹੈਗੀ ਹੈ? ਮੇਰੀ ਹੈਗੀ ਕੋਈ ਗਲਤੀ? ਕੋਈ ਗਲਤੀ ਹੈ ਤੇ ਦੱਸੋ। ਉੱਤੋਂ ਲਿਆ ਕੇ ਇਹ ਸਾਈਡ ਮਾਰੀ ਉਹਨੇ, ਦੇਖ ਲਓ, ਇੱਥੋਂ ਗੱਡੀ ਕੱਟੀ ਹੈ। ਅਗਰ ਮੇਰੀ ਗਲਤੀ, ਹਾਂ ਹਾਂ, ਕਰਾਂਗਾ ਜ਼ਰੂਰ। ਮੇਰੇ ਨਾਲ ਇਹ ਮਾਰਨ ਦਾ ਕੀ ਮਤਲਬ ਹੈਗਾ?
ਭਾਈ, ਇਹ ਨਹੀਂ ਹੋਇਆ ਬਾਈ, ਹੱਥੋਂ
ਹੱਥੋਂ ਪਾਈ ਉਹਨਾਂ ਨੇ ਕੀਤੀ ਹੈ, ਗੱਡੀ ਦੇ ਵਿੱਚੋਂ ਚਾਬੀ ਵੀ ਉਹਨਾਂ ਨੇ ਕੱਢੀ ਹੈ। ਚਾਬੀ ਵੀ ਦੇ, ਚਾਬੀ ਵੀ ਨਹੀਂ ਹੈਗੀ ਗੱਡੀ ਦੇ ਵਿੱਚ।
ਚਾਬੀ ਜਦ ਗੱਡੀ ਖੜੀ ਹੈ, ਜਦੋਂ ਗੱਡੀ ਖੜੀ ਹੈ ਫਿਰ ਤਾਂ ਮਾਰਨ ਦੀ ਲੋੜ ਨਹੀਂ ਹੈਗੀ ਬੰਦੇ ਨੂੰ।
ਮਾਰਨ ਦਾ ਕੀ
ਨਹੀਂ, ਮੈਂ ਨਾਲ ਨਹੀਂ ਸੀਗਾ, ਅਸੀਂ ਦੇਖ ਰਹੇ ਸੀ ਇੱਧਰੋਂ ਹੀ ਦੋ ਜਾਣੇ ਨੂੰ ਮਾਰ ਰਹੇ ਸੀ ਬੰਦੇ ਨੂੰ ਵਿਚਾਰੇ ਨੂੰ। ਡਰਾਈਵਰ ਹੈ, ਗੱਡੀ ਲੱਗ ਜਾਂਦੀ ਹੈ ਯਾਰ, ਗੱਡੀ ਲੱਗਣ 'ਚ ਕੀ ਗੱਲ ਆ ਦੱਸੋ?
ਮਾਰਨ ਦਾ ਕੀ ਮਤਲਬ ਹੈਗਾ?
ਯਾਰ, ਮਾਰਨ ਦਾ ਤਾਂ ਮਤਲਬ ਨਹੀਂ ਹੈਗਾ।
ਹੱਥੋਂ ਪਾਈ ਹੋਣ ਦਾ ਤਾਂ ਮਤਲਬ ਨਹੀਂ ਹੈ।
ਯਾਰ, ਗੱਡੀਆਂ ਨਵੀਆਂ ਬਣ ਜਾਣਗੀਆਂ ਤੇ ਸੱਟ ਲੱਗ ਗਈ ਤੇ ਬੱਚਿਆਂ ਨੂੰ ਰੋਟੀ ਕੌਣ ਦਊ ਦੱਸੋ?
ਕਰਾਂਗਾ ਜੀ, ਸ਼ਿਕਾਇਤ ਕਰਾਂਗਾ। ਮੈਂ ਆਪਣੇ ਮਾਲਕ ਨੂੰ ਵੀ ਬੁਲਾ ਰਿਹਾ, ਇੱਥੇ ਹੀ ਬੁਲਾ ਰਿਹਾ ਮਾਲਕ ਨੂੰ, ਉਹ ਆਣਗੇ ਜੋ ਕਰਨਗੇ।
ਕਿਸੇ ਬੰਦੇ ਦੇ ਸੱਟ ਲੱਗ ਜਾਵੇ, ਬੰਦੇ ਦਾ ਇਲਾਜ ਕੌਣ ਕਰੂ ਦੱਸੋ?
ਭਾਜੀ, ਮਾਰਕੁੱਟ ਕੁਛ ਨਹੀਂ ਹੋਈ। ਇਹ ਆ ਮੇਰੀ ਗੱਡੀ ਦਾ ਨੰਬਰ ਹੈ ਜੀ। ਇਧਰੋਂ ਮੈਂ ਯੂ ਟਰਨ ਘੁਮਾ ਰਿਹਾ ਸੀਗਾ ਲੈਫਟ ਰਾਈਟ। ਇਹਦੀ ਮੇਰੀ ਆਈ ਕੰਟੈਕਟ ਵੀ ਹੋਇਆ ਕਿ ਮੇਰੀ ਗੱਡੀ ਅੱਧੀ ਟਰਨ ਹੋਈ ਹੋਈ ਆ, ਤੂੰ 2 ਮਿੰਟ ਸਲੋ ਕਰ ਲੈ। ਇਹਦੀ ਆਈ ਕੰਟੈਕਟ ਵੀ ਹੋਇਆ, ਇੰਡੀਕੇਟਰ we on ਹੈ ਮੇਰੇ। ਇਹਨੇ ਫਿਰ ਨਹੀਂ ਗੱਡੀ ਸਲੋ ਕੀਤੀ। ਮੇਰੀ ਗੱਡੀ ਐ ਘੁੰਮ ਰਹੀ ਆ, ਦੇਖੋ ਅੱਧੀ ਐ ਘੁੰਮ ਰਹੀ ਹੈ। ਇਹਨੇ ਬਰਾਬਰ ਨਾਲ ਲਾ ਕੇ ਘੁਮਾਤੀ ਆਪਣੀ। ਮੈਂ ਉੱਪਰੋਂ ਘੁਮਾ ਰਿਹਾ, ਉੱਤੋਂ ਰੇਸ ਦੇਤੀ। ਮੈਂ ਇਸ਼ਾਰਾ ਵੀ ਦੇ ਰਿਹਾ, ਰੁਕ ਜਾ, ਮੇਰੀ ਗੱਡੀ ਘੁੰਮ ਰਹੀ ਆ, ਜਿੱਦਾਂ ਹੁਣ ਯੂ ਟਰਨ ਘੁੰਮ ਰਿਹਾ। ਇਹਨੇ ਇੱਧਰਲੇ ਪਾਸਿਓਂ ਘੁਮਾਤੀ ਨਾਲ ਦੇ ਨਾਲ ਹੀ। ਹੁਣ ਮੇਰੀ ਗੱਡੀ ਐ ਘੁੰਮ ਰਹੀ ਹੈ, ਲੱਗਣੀ ਲੱਗਣੀ ਉਹ ਨਾਲ। ਇਹਨੂੰ ਮੈਂ ਇਸ਼ਾਰਾ ਵੀ ਦਿੱਤਾ, ਰੁਕ ਜਾ ਇੱਕ ਮਿੰਟ। ਆ ਦੇਖੋ ਗੱਡੀ ਦਾ ਹਾਲ ਦੇਖੋ, ਬਹੁਤ ਨੁਕਸਾਨ ਹੋਇਆ ਜੀ। ਨਵੀਂ ਗੱਡੀ ਆ ਮੇਰੀ, ਦੋਨੋਂ ਟਾਕੀਆਂ ਭੰਨਤੀਆਂ।
ਪਲੀਜ਼ ਭਾਜੀ, ਇੱਕ ਮਿੰਟ ਗੱਡੀ ਰੋਕ ਲਓ, ਮੇਰੀ ਗੱਡੀ ਮੁੜ ਜੂਗੀ, ਤੁਸੀਂ ਮੋੜ ਲਿਓ।
ਭਾਜੀ, ਹੁਣ ਪੁਲਿਸ ਨੂੰ ਸੂਚਿਤ ਕਰਤਾ?
ਹਾਂ ਭਾਜੀ, ਹੁਣੇ ਮੈਂ ਬੁਲਾ ਲੈਣੇ, ਸਾਰੇ ਆ ਰਹੇ ਆ।
ਸੋ ਦੱਸ ਦਈਏ ਕਿ ਦੋਵੇਂ ਪਾਰਟੀਆਂ ਨੇ ਪੁਲਿਸ ਥਾਣੇ ਦੇ ਵਿੱਚ ਵੀ ਕੰਪਲੇਂਟ ਕਰਵਾ ਦਿੱਤੀ ਗਈ ਹੈ। ਬਾਕੀ ਹੁਣ ਮਾਮਲੇ ਦੀ ਜਾਂਚ ਪੁਲਿਸ ਕਰੇਗੀ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।